ਅੱਜ ਦੀ ਕੱਖਿਆ ਨੂੰ ਵੇਖਣ ਵਾਲੇ ਸਾਰੇ ਮੁੰਡੇ ਕੁੜੀਆਂ ਨੂੰ ਅਸ਼ੋਕ ਭਾਰਦਵਾਜ ਦੀ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਵਿਦਿਆਰਥੀਓ, ਅੱਜ ਦੀ ਕੱਖਿਆ ਵਿੱਚ ਮੈਂ ਤੁਹਾਡੇ ਲਈ ਜੀਕੇ ਦੇ ਕੁਝ ਪ੍ਰਸ਼ਨ ਲੈ ਕੇ ਆਇਆ ਸੀ। ਵੇਖਿਓ ਜੀ, ਅੱਜ ਦੇ ਜੀਕੇ ਦੇ ਕਿਹੜੇ ਪ੍ਰਸ਼ਨ ਹਨ। ਪਹਿਲਾ ਪ੍ਰਸ਼ਨ ਕਿਹੜਾ ਸੀ? ਅੰਬੇਡਕਰ ਸਟੇਡੀਅਮ ਵਿਖੇ ਸਥਿਤ ਹੈ ਕਲਕੱਤਾ ਵਿਖੇ। ਕਲਕੱਤਾ ਵਿਖੇ ਅੰਬੇਡਕਰ ਸਟੇਡੀਅਮ ਸਥਿਤ ਹੈ। ਦੂਜਾ ਪ੍ਰਸ਼ਨ ਕਿਹੜਾ ਸੀ? ਧਿਆਨ ਚੰਦ ਕਿਹੜੀ ਟਰਾਫੀ ਨਾਲ ਕਿਹੜੀ ਟਰਾਫੀ ਸੰਬੰਧਿਤ ਹੈ? ਧਿਆਨ ਚੰਦ ਕਿਹੜੀ ਟਰਾਫੀ ਨਾਲ ਸੰਬੰਧ? ਹਾਕੀ ਨਾਲ। ਬਈ ਧਿਆਨ ਚੰਦ ਹਾਕੀ ਟਰਾਫੀ ਨਾਲ ਸੰਬੰਧਿਤ ਹੈ। ਤੀਜਾ ਪ੍ਰਸ਼ਨ ਕਿਹੜਾ ਸੀ? ਭਾਰਤ ਦੀ ਸਭ ਤੋਂ ਛੋਟੀ ਅੰਤਰਰਾਸ਼ਟਰੀ ਇਸਤਰੀ ਮਾਸਟਰ ਕੌਣ ਹੈ? ਭਾਰਤ ਦੀ ਸਭ ਤੋਂ ਛੋਟੀ ਅੰਤਰਰਾਸ਼ਟਰੀ ਇਸਤਰੀ ਮਾਸਟਰ ਕੌਣ ਹੈ? ਨਿਸ਼ਿਤਾ ਮਹੋਤਾ, ਨਿਸ਼ਿਤਾ ਮਹੋਤਾ। ਚੌਥਾ ਪ੍ਰਸ਼ਨ ਕਿਹੜਾ ਸੀ? ਕਿਹੜਾ ਦਿਨ ਭਾਰਤ 'ਚ ਖੇਡ ਦਿਨ ਦੇ ਤੌਰ ਤੇ ਮਨਾਇਆ ਜਾਂਦਾ ਹੈ? ਬਈ ਕਿਹੜਾ ਦਿਨ ਭਾਰਤ 'ਚ ਖੇਡ ਦਿਨ ਦੇ ਤੌਰ ਤੇ ਮਨਾਇਆ ਜਾਂਦਾ ਹੈ? ਉਨੱਤੀ ਅਗਸਤ। ਉਨੱਤੀ ਅਗਸਤ ਭਾਰਤ ਵਿੱਚ ਖੇਡ ਦਿਨ ਦੇ ਤੌਰ ਤੇ ਮਨਾਇਆ ਜਾਂਦਾ ਹੈ। ਪੰਜਵਾਂ ਪ੍ਰਸ਼ਨ ਕਿਹੜਾ ਸੀ? ਭਾਰਤ ਦੀ ਸਭ ਤੋਂ ਪੁਰਾਣੀ ਸਭਿਅਤਾ ਕਿਹੜੀ ਹੈ? ਹੜੱਪਾ ਤੇ ਮਹਿੰਜੋਦੜੋ। ਭਾਰਤ ਦੀ ਸਭ ਤੋਂ ਪੁਰਾਣੀ ਸਭਿਅਤਾ ਕਿਹੜੀ ਹੈ? ਹੜੱਪਾ ਅਤੇ ਮਹਿੰਜੋਦੜੋ। ਛੇਵਾਂ ਪ੍ਰਸ਼ਨ ਕਿਹੜਾ ਸੀ? ਸਰਦਾਰ ਸੋਭਾ ਸਿੰਘ ਦਾ ਮਾਸਟਰਪੀਸ ਕੀ ਹੈ? ਸਰਦਾਰ ਸੋਭਾ ਸਿੰਘ ਦਾ ਮਾਸਟਰਪੀਸ ਕੀ ਹੈ? ਸੋਹਣੀ ਮਹੀਵਾਲ ਸਰਦਾਰ ਸੋਭਾ ਸਿੰਘ ਦਾ ਮਾਸਟਰਪੀਸ ਹੈ। ਸੱਤਵਾਂ ਪ੍ਰਸ਼ਨ ਕਿਹੜਾ ਸੀ? ਅਮੀਰ ਖੁਸਰੋ ਦਾ ਨਾਂ ਕਿਸ ਦੀ ਖੋਜ ਨਾਲ ਸੰਬੰਧਿਤ ਹੈ? ਸਿਤਾਰ। ਅਮੀਰ ਖੁਸਰੋ ਦਾ ਨਾਂ ਸਿਤਾਰ ਦੀ ਖੋਜ ਨਾਲ ਸੰਬੰਧਿਤ ਹੈ। ਅੱਠਵਾਂ ਪ੍ਰਸ਼ਨ ਕਿਹੜਾ ਸੀ? ਬਾਦਸ਼ਾਹ ਅਕਬਰ ਦਾ ਸਭ ਤੋਂ ਪ੍ਰਸਿੱਧ ਹਿੰਦੀ ਸਾਹਿਤ ਵਿੱਚ ਕਿਹੜਾ ਦਰਬਾਰੀ ਕਵੀ ਹੈ? ਬਾਦਸ਼ਾਹ ਅਕਬਰ ਦਾ ਸਭ ਤੋਂ ਪ੍ਰਸਿੱਧ ਹਿੰਦੀ ਸਾਹਿਤ ਵਿੱਚ ਕਿਹੜਾ ਦਰਬਾਰੀ ਕਵੀ ਹੈ? ਅਬਦੁਲ ਰਹੀਮ ਖਾਨੇ ਖਾਨਨ। ਅਬਦੁਲ ਰਹੀਮ ਖਾਨੇ ਖਾਨਨ ਬਾਦਸ਼ਾਹ ਅਕਬਰ ਦਾ ਸਭ ਤੋਂ ਪ੍ਰਸਿੱਧ ਹਿੰਦੀ ਸਾਹਿਤ ਦਰਬਾਰੀ ਕਵੀ ਹੈ। ਨੌਵਾਂ ਪ੍ਰਸ਼ਨ ਕਿਹੜਾ ਸੀ? ਕਲਾਕਾਰ ਸੋਭਾ ਸਿੰਘ ਦੀ ਆਰਟ ਗੈਲਰੀ ਕਿਹੜੇ ਰਾਜ ਵਿੱਚ ਸਥਿਤ ਹੈ? ਕਲਾਕਾਰ ਸੋਭਾ ਸਿੰਘ ਦੀ ਆਰਟ ਗੈਲਰੀ ਕਿਹੜੇ ਰਾਜ ਵਿੱਚ ਸਥਿਤ ਹੈ? ਹਿਮਾਚਲ ਪ੍ਰਦੇਸ਼ ਅੰਪਰੇਟ, ਹਿਮਾਚਲ ਪ੍ਰਦੇਸ਼ ਅੰਪਰੇਟਾ ਵਿੱਚ ਸਥਿਤ ਹੈ। ਨੌਵਾਂ ਦਸਵਾਂ ਪ੍ਰਸ਼ਨ ਕਿਹੜਾ ਸੀ? ਸ਼ੇਰ ਸ਼ਾਹ ਸੂਰੀ ਦਾ ਮਕਬਰਾ ਵਿਖੇ ਸਥਿਤ ਹੈ? ਸੰਸਾਰਾਮ ਬਿਹਾਰ। ਸ਼ੇਰ ਸ਼ਾਹ ਸੂਰੀ ਦਾ ਮਕਬਰਾ ਸੰਸਾਰਾਮ ਬਿਹਾਰ ਵਿਖੇ ਸਥਿਤ ਹੈ। ਗਿਆਰ੍ਹਵਾਂ ਪ੍ਰਸ਼ਨ ਕਿਹੜਾ ਸੀ? ਬੁਲੰਦ ਦਰਵਾਜ਼ਾ ਜੋ ਅਕਬਰ ਦੁਆਰਾ ਬਣਾਇਆ ਬਣਾਇਆ ਗਿਆ ਸੀ, ਕਿਸ ਦੀ ਜੀਤ ਦੀ ਯਾਦ ਦਿਲਾਉਂਦਾ ਹੈ? ਬੁਲੰਦ ਦਰਵਾਜ਼ਾ ਜਿਹੜਾ ਅਕਬਰ ਦੁਆਰਾ ਬਣਵਾਇਆ ਬਣਾਇਆ ਗਿਆ ਸੀ, ਉਹ ਦਿੱਲੀ ਦੀ ਜੀਤ ਯਾਦ ਦਿਲਾਉਂਦਾ ਹੈ। ਨੌਵਾਂ ਪ੍ਰਸ਼ਨ ਕਿਹੜਾ ਸੀ? ਅੰਮ੍ਰਿਤ ਸ਼ੇਰ ਗਿੱਲ ਇੱਕ ਪ੍ਰਸਿੱਧ ਹੈ ਚਿੱਤਰਕਾਰ। ਅੰਮ੍ਰਿਤ ਸ਼ੇਰ ਗਿੱਲ ਕੀ ਹੈ ਬਈ? ਇੱਕ ਪ੍ਰਸਿੱਧ ਚਿੱਤਰਕਾਰ ਹੈ।
ਤੇਰ੍ਹਵਾਂ ਪ੍ਰਸ਼ਨ ਕਿਹੜਾ ਸੀ? ਫਿਲਮ ਮਦਰ ਇੰਡੀਆ ਦੀ ਨਾਇਕਾ ਕੌਣ ਸੀ? ਨਰਗਿਸ। ਫਿਲਮ ਮਦਰ ਇੰਡੀਆ ਦੀ ਨਾਇਕਾ ਕੌਣ ਸੀ? ਨਰਗਿਸ। ਫਿਲਮ ਮੇਰਾ ਨਾਮ ਜੋਕਰ ਦਾ ਨਾਇਕ ਕੌਣ ਸੀ? ਰਾਜ ਕਪੂਰ। ਸਾਡੀ ਅੱਜ ਦੀ ਕੱਖਿਆ ਇੱਥੋਂ ਹੀ ਸਮਾਪਤ ਹੋਈ ਸੀ। ਅੱਜ ਦੀ ਕੱਖਿਆ ਕਿਵੇਂ ਲੱਗੀ, ਕਮੈਂਟ ਬਾਕਸ ਵਿੱਚ ਮੈਨੂੰ ਦੱਸਣਾ ਤੇ Pind Di life ਤੇ ਮਾਂ ਬੋਲੀ Punjabi ਚੈਨਲ ਨੂੰ ਵੱਧ ਤੋਂ ਵੱਧ ਲਾਈਕ ਕਰਨਾ, ਸ਼ੇਅਰ ਕਰਨਾ, ਨਵੀਂ ਵੀਡੀਓ ਸਮੇਂ ਸਿਰ ਲੈਣ ਲਈ ਘੰਟੀ ਦੇ ਬਟਨ ਨੂੰ ਪ੍ਰੈਸ ਕਰਨਾ ਜੀ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।